ਹਰ ਜਗ੍ਹਾ ਪੰਜਾਬ ਪੁਲਿਸ ਸਾਨੂੰ ਗਾਲ ਤੋਂ ਬਿਨਾਂ ਗੱਲ ਨਹੀਂ ਕਰਦੀ। ਇਹ ਗਾਲ ਕੱਢਣ, ਇਹ ਸਾਡੇ ਤੇ ਡਾਂਗ ਮਾਰਨ, ਸਾਡੇ ਤੇ ਗੋਲੀ ਚਲਾਉਣ, ਸਾਡਾ ਇਨਕਾਊਂਟਰ ਕਰਨ, ਸਾਡੇ ਤੇ ਝੂਠੇ ਪਰਚੇ ਪਾਉਣ, ਉਹ ਜਾਇਜ਼ ਆ। ਜੇ ਬੀਬੀ ਤੋਂ ਇੱਕ ਨਿਕਲ ਗਈ, ਚਲੋ ਉਹਦੀ ਮਨ ਦੀਆਂ ਭਾਵਨਾ ਆ ਗਈਆਂ, ਉਹਦੇ ਬੱਚੇ ਨਾਲ ਜੋ ਤਸੱਦਦ ਹੋਇਆ, ਉਹਦੇ ਹਸਬੈਂਡ ਨਾਲ ਜੋ ਹੋਇਆ, ਤਾਂ ਫਿਰ ਇਹ ਤੁਹਾਨੂੰ ਹੁਣ ਅੱਜ ਗਾਲ ਲੱਗਣ ਲੱਗ ਗਈ। ਹੁਣ ਗਾਲ ਦੇ ਕੋਈ ਧਾਰਾ ਬਣਦੀ ਆ ਤਾਂ ਭਾਈ ਲਾ ਦਿਓ, ਫਿਰ ਹੋਰ ਕੀ ਕਰ ਸਕਦੇ ਹੋ? ਫਾਹੇ ਤਾਂ ਸਾਨੂੰ ਲਾ ਨਹੀਂ ਸਕਦੇ। ਹੁਣ ਬੀਬੀ ਕੀ ਕਰਦੀ? ਬੀਬੀ AK-47 ਲਿਆ ਕੇ ਉਹਨਾਂ ਦੇ ਬ੍ਰੈਸਟ ਮਾਰਦੀ, ਬੀਬੀ ਜਾ ਕੇ ਡਾਂਗ ਮਾਰਦੀ। ਬੀਬੀ ਕੋਲੇ ਤਾਂ ਬਸ ਬਦਦੁਆਵਾਂ ਨੇ। ਪੰਜਾਬ ਦੇ ਲੋਕਾਂ ਕੋਲੇ ਤੁਹਾਡੇ ਵਾਸਤੇ, ਪੰਜਾਬ ਸਰਕਾਰ ਵਾਲੇ ਵਾਸਤੇ, ਪੰਜਾਬ ਪੁਲਿਸ ਵਾਸਤੇ ਬਦਦੁਆਵਾਂ ਨੇ, ਗਾਲਾਂ ਨੇ। ਜਨਤਕ ਨਹੀਂ ਕੱਢ ਸਕਦਾ ਕੋਈ, ਮਨਾਂ 'ਚ ਕੱਢ ਰਿਹਾ, ਹਰ ਇੱਕ ਬੰਦਾ ਗਾਲ ਕੱਢ ਰਿਹਾ। ਮੈਂ ਕਹਿੰਦਾ ਮੈਨੂੰ ਵੀ ਕੋਈ ਸੱਭਿਅਕ ਗਾਲ ਮਿਲ ਜੇ ਤਾਂ ਮੈਂ ਵੀ ਤੁਹਾਡੇ ਚੈਨਲ ਤੇ ਕੱਢ ਦਿਆਂ ਅੱਜ।
ਪੰਜਾਬ ਦੇ ਵਿੱਚ ਕਿਸਾਨ ਧਰਨੇ ਤੇ ਬੈਠੇ, ਚਲੋ ਡਾਂਗਾਂ ਚਲਾਈਆਂ, ਬੇਰੁਜ਼ਗਾਰ ਬੈਠੇ ਆ, ਡਾਂਗਾਂ ਚਲਾਈਆਂ, ਫੌਜ ਵੀ ਕੁੱਟੀ ਗਈ। ਪੰਜਾਬ 'ਚ ਕੋਈ ਵਰਗ ਅਜਿਹਾ ਰਿਹਾ ਜਿਹਦੇ ਕੁੱਟ ਨਾ ਪਈ ਹੋਵੇ?
ਪੰਜਾਬ 'ਚ ਕੋਈ ਐਸਾ ਵਰਗ ਹੀ ਹੈ ਨਹੀਂ ਜਿਹੜਾ ਇਹ ਸਰਕਾਰ ਨੇ ਨਾ ਕੁੱਟਿਆ ਹੋਵੇ। ਇਹ ਕਿਸੇ ਦੇ ਮੌਰਾਂ ਤੇ ਡਾਂਗ ਪੈਂਦੀ ਆ, ਉਹ ਫਿਰ ਗਾਲ ਆਪਦੇ ਤਰੀਕੇ ਨਾਲ ਕਰਦਾ, ਤੇਰੀ ਭੈਣ ਪੈਨਸਿਲ, ਤੇਰੀ ਮਾਂ ਮਾਚਿਸ। ਫਿਰ ਇਹ ਇਸ ਤਰ੍ਹਾਂ ਲੋਕ ਆਪਦੇ ਸ਼ਬਦ ਹੋਰ ਹੋਰ ਰੂਪ ਦੇ ਦਿੰਦੇ ਆ ਸ਼ਬਦ ਦਾ। ਤੁਸੀਂ ਉਹ ਦੱਸੋ, ਉਹ ਗਾਲ ਨਹੀਂ ਸੀ ਜਿਹੜੀ ਲਾਲਜੀਤ ਸਿੰਘ ਭੁੱਲਰ ਨੇ ਇੱਕ ਸਿਰਕੱਢ ਕੌਮ ਨੂੰ ਕਹੀ ਸੀ? ਰਾਮਪੁਰੇ ਤੋਂ ਐਮਐਲਏ ਬਲਕਾਰ ਸਿੰਘ ਸਿੱਧੂ ਕੱਢ ਰਿਹਾ, ਉਹ ਗਾਲਾਂ ਨਹੀਂ ਸੀ? ਉਹ ਘਿਓ ਦੀਆਂ ਨਾਲਾਂ ਲੱਗੀਆਂ ਸਰਕਾਰ ਨੂੰ। ਮੇਰੇ ਤੇ 12 ਪਰਚੇ ਹੋਏ, ਜਦੋਂ ਆ ਕੇ ਘਰਾਂ 'ਚ ਸਾਡੇ ਰੇਡਾਂ ਪੈਂਦੀਆਂ ਸੀ ਤੇ ਮੇਰੀ ਮਾਤਾ ਬਦਦੁਆਵਾਂ ਨਹੀਂ ਦਿੰਦੀ ਹੋ। ਸੋ ਸਾਡੇ ਕੋਲੇ ਬਦਦੁਆਵਾਂ ਹੀ ਆ, ਕਿਸੇ ਕੋਲੇ ਗਾਲਾਂ ਨੇ। ਤੁਹਾਡੇ ਮੂੰਹ ਤੇ ਨਹੀਂ ਕੱਢ ਸਕਦੇ, ਤੁਹਾਡੀ ਪਿੱਠ ਪਿੱਛੇ ਹਰ ਇੱਕ ਬੰਦਾ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਅੱਜ ਗਾਲਾਂ ਕੱਢ ਰਿਹਾ। ਮੇਰੇ ਪਿੰਡ ਦਾ ਮੈਂ ਇੱਕ ਬੰਦਾ ਦੇਖਿਆ, ਫਿਰ ਮੈਂ ਜਦੋਂ ਕਹਿੰਦਾ ਮੇਰੀ ਸ਼ਰਾਬ ਪੀਤੀ ਹੁੰਦੀ ਆ, ਕਹਿੰਦਾ ਫਿਰ ਮੈਂ ਇਹਨਾਂ ਦੇ ਬਾਦਲ ਵਰਗਿਆਂ ਦੇ, ਕੈਪਟਨ ਵਰਗਿਆਂ ਦੇ ਜਾਂ ਇਹ ਪੁਲਿਸ ਵਰਗਿਆਂ ਦੇ ਸਰਾਣੇ ਦੇ ਬਾਦਲ ਬਣਾ ਬਣਾ ਮੈਂ ਕੁੱਟਦਾ ਤੇ ਫਿਰ ਮੈਂ ਗਾਲਾਂ ਕੱਢਦਾ। ਸੋ ਗਰੀਬ ਬੰਦੇ ਕੋਲੇ ਇਹੀ ਚੀਜ਼ ਰਹਿ ਜਾਂਦੀ ਆ। ਕੀੜੇ ਪੈਣਗੇ ਮਾਰੇਂਗੇ ਸੱਪ ਲੜ ਕੇ। ਲੋਕਾਂ ਨੂੰ ਜਿਹੜੇ ਧੋਖੇ ਦਿੱਤੇ ਆ ਪੰਜਾਬ ਸਰਕਾਰ ਦੇ ਲੋਕਾਂ, ਪੰਜਾਬ ਸਰਕਾਰ ਨੇ ਲੋਕਾਂ ਨੂੰ ਜਿਹੜੇ ਧੋਖੇ ਦਿੱਤੇ ਆ, ਆਉਣ ਵਾਲੇ ਸਮੇਂ ਮਨਜਿੰਦਰ ਇਹਨਾਂ ਨਾਲ ਹੋਵੇਗਾ ਕੀ ਦੇਖਿਓ। ਸਾਡਾ ਮੁੱਖ ਮੰਤਰੀ ਸਾਡਾ ਆਈਡਲ ਹੈ, ਕੁਛ ਕੁ ਤਾਂ ਗੱਲਾਂ ਉਹਦੀਆਂ ਸਾਨੂੰ ਮੰਨਣੀਆਂ ਪੈਣੀਆਂ। ਮੁੱਖ ਮੰਤਰੀ ਨੇ ਕਹੀਆਂ ਸੀ ਡਲਾ ਤੋਂ ਡਲਾ ਹੋਤਾ, ਚੱਲਣੇ ਚਾਹੀਦੇ ਆ ਪਿੰਡਾਂ ਪਿੰਡਾਂ 'ਚ। ਤੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਵੀ ਇਹਨਾਂ ਦੇ ਐਮਐਲਏ ਪਿੰਡਾਂ 'ਚ ਨਹੀਂ ਬਣਨੇ ਚਾਹੀਦੇ।
ਇਸ ਵਕਤ ਪਟਿਆਲੇ ਦੇ ਵਿੱਚ ਆ, ਜਿੱਥੇ ਧਰਨਾ ਲੱਗਿਆ ਹੋਇਆ ਹੈ Colonel Pushpinder ਬਾਠ ਦੇ ਹੱਕ ਵਿੱਚ। ਉੱਥੇ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਵੀ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕੱਲ ਦੀ ਨਾ ਇੱਕ ਬੜੀ ਚਰਚਾ ਚੱਲੀ ਹੈ, ਪਰਸੋਂ ਦੀ ਚੱਲੀ ਹੈ, ਵੈਸੇ social ਮੀਡੀਆ ਤੇ ਕੱਲ ਦੀ ਗੱਲ ਨੇ ਬਾਹਲੀ ਤੁਲ ਫੜੀ ਹੈ ਕਿ ਇੱਥੋਂ ਜਦੋਂ ਬੋਲ ਰਹੇ ਸੀ ਮੈਡਮ ਕਰਨਲ ਬਾਠ, ਉਦੋਂ ਉਹਨਾਂ ਦੇ ਮੂੰਹ ਦੇ ਵਿੱਚੋਂ ਗਾਲ ਨਿਕਲੀ ਹੈ ਇੱਕ, ਜਿਹਦੇ ਵਿੱਚ ਉਹ ਗੁੱਸੇ ਵਿੱਚ ਆ ਕੇ ਉਹਨਾਂ ਨੇ ਗਾਲ ਕੱਢੀ ਹੈ। ਕਹਿੰਦੇ ਜੀ ਇਹ ਬਹੁਤ ਮਾੜੀ ਗੱਲ ਹੈ, ਗਾਲ ਨਹੀਂ ਕੱਢਣੀ ਚਾਹੀਦੀ। ਪਰ ਤੁਸੀਂ ਉਹ ਗਾਲ ਕੱਢੀ, ਗਾਲ ਦੀ ਭਾਵਨਾ ਜਾਂ ਉਹ ਚੀਜ਼ ਨੂੰ ਕਿਵੇਂ ਸਮਝਦੇ?
ਸੋ ਦੇਖੋ, ਪਰਸੋਂ ਜਦੋਂ ਇਹ ਘਟਨਾ ਹੋਈ ਆ, ਮੈਂ ਇੱਥੇ ਸੀਗਾ, ਮੌਜੂਦ ਸੀਗਾ। ਸੋ ਬੀਬੀ ਜਿਹੜੀ ਬਾਠ ਆ, ਉਸ ਬੰਨੀਓ ਜਿਹੜੀ ਇਹ ਗਾਲ ਕੱਢੀ ਗਈ ਆ, ਸੋ ਇਹ ਹੁਣ ਅਸੀਂ ਜਿਹੜੇ ਦਬਲੇ ਕੁਚਲੇ ਲੋਕ ਆ, ਸਾਡੇ ਕੋਲ ਕੋਈ ਹੱਲ ਨਹੀਂ ਰਹਿ ਜਾਂਦਾ। ਹੁਣ ਮੈਂ ਵੀ ਆ, ਮੇਰੇ ਤੇ ਇਹਨੇ 12 ਪਰਚੇ ਕੀਤੇ ਆ, ਮੈਂ ਕਿਤੇ ਗਾਲ ਨਹੀਂ ਕੱਢ ਸਕਿਆ ਜਨਤਕ ਜਗ੍ਹਾ ਪੁਲਿਸ ਨੂੰ। ਮੈਂ ਗਾਲ ਕੱਢੂੰਗਾ ਤਾਂ ਮੇਰੇ ਤੇ ਪਤਾ ਨਹੀਂ ਕਿੰਨੇ ਪਰਚੇ ਪਾ ਦੇਣਗੇ। ਸੋ ਮੇਰੇ ਤੇ ਇੱਕ ਪਰਚਾ ਪਾਇਆ ਸੀ ਵੀ ਪੁਲਿਸ ਦੀ ਇਹਨੇ ਵਰਦੀ ਪਾੜਤੀ, ਪੁਲਿਸ ਦੇ ਬੰਦਿਆਂ ਨੂੰ ਕੁੱਟਿਆ। ਸੋ ਇਸ ਤਰ੍ਹਾਂ ਦਾ ਜਦੋਂ ਝੂਠੇ ਪਰਚੇ ਸਾਡੇ ਤੇ ਦਿੱਤੇ ਜਾਣਗੇ, ਸੋ ਮਨਾਂ 'ਚ ਤਾਂ ਮੈਂ ਬਹੁਤ ਗਾਲਾਂ ਕੱਢੀਆਂ, ਪਰ ਮੈਂ ਉਹ ਬੀਬੀ ਦੀ ਦਾਦ ਦਿੰਨਾ ਵੀ ਉਹਨੇ ਜਨਤਕ ਆ ਕੇ ਆਪਦੀ ਜਿਹੜੀ ਮਨ ਦੀ ਭਾਵਨਾ ਅੱਜ ਜ਼ਾਹਰ ਕੀਤੀ। ਹਰ ਜਗ੍ਹਾ ਪੰਜਾਬ ਪੁਲਿਸ ਸਾਨੂੰ ਗਾਲ ਤੋਂ ਬਿਨਾਂ ਗੱਲ ਨਹੀਂ ਕਰਦੀ। ਮੈਂ ਜਾਂਦਾ ਥਾਣਿਆਂ 'ਚ ਜਾਂਦਾ, ਮੈਂ ਲੋਕਾਂ ਨਾਲ ਜਾਂਦਾ, ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਲੜਾਈ ਲੜਦਾ ਪਿੰਡਾਂ 'ਚ, ਗਾਲ ਤੋਂ ਬਿਨਾਂ ਤਾਂ ਸਾਨੂੰ ਗੱਲ ਹੀ ਨਹੀਂ ਕਰਦੇ। ਸੋ ਅੱਜ ਜੇ ਬੀਬੀ ਨੇ ਗਾਲ ਕੱਢੀ ਆ, ਇੱਕ ਇਸਤਰੀ ਨੇ ਗਾਲ ਕੱਢੀ ਆ, ਤਾਂ ਉਹਦੀ ਮਨ ਦੀ ਪੀੜਾ ਜਿਹੜੀ ਨਿਕਲ ਕੇ ਬਾਹਰ ਆਈ ਆ, ਮਨ ਦੀ ਉਹਦੀ ਬੜੀ ਪੀੜਾ ਸੀ। ਸੋ ਇਹ ਜਿਹੜੀ ਗਾਲ ਵਾਲੀ ਗੱਲ ਹੈ, ਸੋ ਇਹ ਚਲਾਈ ਕਿਹੜੀ ਮੀਡੀਆ ਨੇ? ਸੋ ਇਹ ਜਿਹੜਾ ਅੰਦੋਲਨ ਹੈ, ਇਸ ਨੂੰ ਜਿਹੜਾ ਡੈਮੇਜ ਕਰਨਾ ਚਾਹੁੰਦੇ ਆ, ਇਸ ਤਰ੍ਹਾਂ ਦੇ ਲੋਕ ਇਹ ਚੀਜ਼ਾਂ ਲੈ ਕੇ ਆ ਰਹੇ ਨੇ। ਸਾਡੇ ਕੋਲ ਕੋਈ ਹੱਲ ਨਹੀਂ। ਹੁਣ ਬੀਬੀ ਕੀ ਕਰਦੀ? ਬੀਬੀ AK-47 ਲਿਆ ਕੇ ਉਹਨਾਂ ਦੇ ਬਰਸਟ ਮਾਰਦੀ, ਬੀਬੀ ਜਾ ਕੇ ਡਾਂਗ ਮਾਰਦੀ। ਬੀਬੀ ਕੋਲੇ ਤਾਂ ਬਸ ਬਦਦੁਆਵਾਂ ਨੇ। ਪੰਜਾਬ ਦੇ ਲੋਕਾਂ ਕੋਲੇ ਤੁਹਾਡੇ ਵਾਸਤੇ, ਪੰਜਾਬ ਸਰਕਾਰ ਵਾਲੇ ਵਾਸਤੇ, ਪੰਜਾਬ ਪੁਲਿਸ ਵਾਸਤੇ ਬਦਦੁਆਵਾਂ ਨੇ, ਗਾਲਾਂ ਨੇ। ਕੋਈ ਜਨਤਕ ਨਹੀਂ ਕੱਢ ਸਕਦਾ, ਕੋਈ ਮਨਾਂ 'ਚ ਕੱਢ ਰਿਹਾ, ਹਰ ਇੱਕ ਬੰਦਾ ਗਾਲ ਕੱਢ ਰਿਹਾ। ਮੈਂ ਕਹਿੰਦਾ ਮੈਨੂੰ ਵੀ ਕੋਈ ਸੱਭਿਅਕ ਗਾਲ ਮਿਲ ਜੇ ਤਾਂ ਮੈਂ ਵੀ ਤੁਹਾਡੇ ਚੈਨਲ ਤੇ ਕੱਢ ਦਿਆਂ ਅੱਜ। ਸੋ ਸਾਡੇ ਲੋਕ ਠੀਕ ਆ, ਸਾਡੇ ਨਾਲ ਜਿਹੜੇ ਧੱਕੇ ਤੋੜੇ ਹੋ ਰਹੇ ਨੇ, ਇਹ ਇੱਕ ਦਿਨ ਐਸਾ ਸੂਰਜ ਜ਼ਰੂਰ ਆਏਗਾ, ਸਾਨੂੰ ਇਨਸਾਫ ਮਿਲੇਗਾ। ਅਸੀਂ ਲੜ ਵਾਸਤੇ ਰਹੇ, ਅਸੀਂ ਸਮਾਨਤਾ ਵਾਸਤੇ ਲੜ ਰਹੇ ਹਾਂ, ਜਿਹੜਾ ਭਾਰਤ ਦਾ ਸੰਵਿਧਾਨ ਕਹਿੰਦਾ ਵੀ ਹਰ ਇੱਕ ਨਾਗਰਿਕ ਨੂੰ ਸਮਾਨਤਾ ਦਾ ਅਧਿਕਾਰ ਦਿੰਦਾ। ਸੋ ਸਮਾਨਤਾ ਦਾ ਅਧਿਕਾਰ ਸਾਡੇ ਕੋਲ ਕਦੋਂ ਹੈ ਹੀ ਨਹੀਂਗਾ। ਫਿਰ ਉਹ ਜਿਹੜਾ ਗਰੀਬ ਬੰਦਾ ਹੁੰਦਾ, ਦਬਲੇ ਕੁਚਲੇ ਲੋਕ ਹੁੰਦੇ ਆ, ਉਹ ਗਾਹੇ ਵਗਾਹੇ ਮਨਾਂ 'ਚ ਗਾਲਾਂ ਕੱਢਦੇ ਨੇ। ਮੇਰੇ ਪਿੰਡ ਦਾ ਮੈਂ ਇੱਕ ਬੰਦਾ ਦੇਖਿਆ, ਸੋ ਮੈਂ ਤਾਂ ਉਹ ਦੇਖਿਆ ਸੀ, ਕਹਿੰਦਾ ਬਾਈ ਮੈਂ ਜਦੋਂ ਆ ਜਾਣਾ ਨਾ ਘਰੇ, ਫਿਰ ਮੈਂ ਜਦੋਂ ਕਹਿੰਦਾ ਮੇਰੀ ਸ਼ਰਾਬ ਪੀਤੀ ਹੁੰਦੀ ਆ, ਵਿਹੜੇ ਚੋਂ ਆ ਬੰਦਾ ਸਾਬਕਾ ਫੌਜੀ, ਕਹਿੰਦਾ ਫਿਰ ਮੈਂ ਇਹਨਾਂ ਦੇ ਬਾਦਲ ਵਰਗਿਆਂ ਦੇ, ਕੈਪਟਨ ਵਰਗਿਆਂ ਦੇ ਜਾਂ ਇਹ ਪੁਲਿਸ ਵਰਗਿਆਂ ਦੇ ਸਰਾਣੇ ਦੇ ਬਾਦਲ ਬਣਾ ਬਣਾ ਮੈਂ ਕੁੱਟਦਾ ਤੇ ਫਿਰ ਮੈਂ ਗਾਲਾਂ ਕੱਢਦਾ। ਸੋ ਗਰੀਬ ਬੰਦੇ ਕੋਲੇ ਇਹੀ ਚੀਜ਼ ਰਹਿ ਜਾਂਦੀ ਆ। ਤੁਸੀਂ ਸ਼ਾਸਨ ਕਰਤਾ ਧਿਰੋਂ, ਤੁਸੀਂ ਸਾਡੇ ਤੇ ਜ਼ੁਲਮ ਕਰਦੇ ਹੋ। ਅੱਜ ਦੀ ਨਹੀਂ ਗਾਲ ਸਾਨੂੰ ਪੈ ਰਹੀ, ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਗਾਲਾਂ ਕੱਢੀਆਂ ਜਾਂਦੀਆਂ, ਮਾਵਾਂ ਭੈਣਾਂ ਤੋਂ ਲੈ ਕੇ ਹਰ ਤਰ੍ਹਾਂ ਦੀ ਗਾਲ ਦਿੱਤੀ ਜਾਂਦੀ ਆ ਸ਼ਾਸਨ ਕਰਤਾ ਲੀਡਰਾਂ ਵੱਲੋਂ। ਸੋ ਇਹ ਜਿਹੜਾ ਲਾਭ ਸਿੰਘ ਉਗੋਕੇ ਕਹਿ ਗਿਆ ਸੀਗਾ ਜਨਤਕ ਥਾਂ ਤੇ ਤੁਸੀਂ ਚਲਾਇਆ ਉਹ ਮੇਰੇ ਲਫੇੜੇ ਮਾਰਨ ਦੀ ਗੱਲ ਕੀ, ਉਹ ਇੱਕ ਗਾਲ ਬਰਾਬਰ ਹੈ ਨਹੀਂ ਸੀ। ਇਹ ਗਾਲ ਕੱਢਣ, ਇਹ ਸਾਡੇ ਤੇ ਡਾਂਗ ਮਾਰਨ, ਸਾਡੇ ਤੇ ਗੋਲੀ ਚਲਾਉਣ, ਸਾਡਾ ਇਨਕਾਊਂਟਰ ਕਰਨ, ਸਾਡੇ ਤੇ ਝੂਠੇ ਪਰਚੇ ਪਾਉਣ, ਉਹ ਜਾਇਜ਼ ਆ। ਜੇ ਬੀਬੀ ਤੋਂ ਇੱਕ ਨਿਕਲ ਗਈ, ਚਲੋ ਉਹਦੀ ਮਨ ਦੀਆਂ ਭਾਵਨਾ ਆ ਗਈਆਂ, ਉਹਦੇ ਬੱਚੇ ਨਾਲ ਜੋ ਤਸੱਦਦ ਹੋਇਆ, ਉਹਦੇ ਹਸਬੈਂਡ ਨਾਲ ਜੋ ਹੋਇਆ, ਤਾਂ ਫਿਰ ਇਹ ਤੁਹਾਨੂੰ ਹੁਣ ਅੱਜ ਗਾਲ ਲੱਗਣ ਲੱਗ ਗਈ। ਤੁਸੀਂ ਤਾਂ ਗਾਲ ਤੋਂ ਬਿਨਾਂ ਕਦੇ ਗੱਲ ਹੀ ਨਹੀਂ ਕਰਦੇ ਸੀ। ਮੈਂ ਪੰਜਾਬ ਸਰਕਾਰ ਨੂੰ ਕਹਿਣਾ, ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ, ਫਿਰ ਲੋਕਾਂ ਕੋਲੇ ਕੁਝ ਬਚ ਨਹੀਂ ਜਾਂਦਾ, ਕਿਉਂਕਿ ਇਹ ਕਾਨੂੰਨ ਸਾਨੂੰ ਇਸ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਦਿੰਦਾ ਵੀ ਅਸੀਂ ਹਥਿਆਰ ਚੱਕ ਕੇ ਤੁਹਾਡੇ ਮਗਰ ਪੈ ਜੀ। ਅਸੀਂ ਜਾਬਤੇ 'ਚ ਫਿਰ ਉਹ ਜਾਬਤੇ 'ਚ ਗਾਲ ਹੀ ਨਿਕਲੀ ਆ। ਹੁਣ ਗਾਲ ਦੇ ਕੋਈ ਧਾਰਾ ਬਣਦੀ ਆ ਤਾਂ ਭਾਈ ਲਾ ਦਿਓ।
ਫਿਰ ਹੋਰ ਕੀ ਕਰ ਸਕਦੇ ਹੋ? ਫਾਹੇ ਤਾਂ ਸਾਨੂੰ ਲਾ ਨਹੀਂ ਸਕਦੇ।
ਕੀ ਲੱਗਦਾ ਉਹ ਮਾਂ ਦਾ ਦਰਦ ਸੀ ਜਾਂ ਇੱਕ ਪਤਨੀ ਦਾ ਦਰਦ ਸੀ ਜਿਹੜਾ ਉਹ ਝਲਕਿਆ ਹੋਇਆ?
ਸੋ ਇੱਕ ਪਤਨੀ ਦਾ ਦਰਦ ਸੀ। ਉਹ ਇੱਕ ਪਤਨੀ ਜਿਹੜੀ ਮਾਈ ਭਾਗੋ ਵੀ ਆ, ਇੱਕ ਪਤਨੀ ਮਾਤਾ ਗੁਜਰ ਕੌਰ ਵੀ ਆ, ਇੱਕ ਮਾਤਾ ਮਾਤਾ ਗੁਜਰ ਕੌਰ ਵੀ ਆ। ਸੋ ਉਹਨਾਂ ਦਾ ਦਰਦ ਹੈ। ਬਦਦੁਆਵਾਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੂੰ ਲੱਗੀਆਂ, ਬਦਦੁਆਵਾਂ ਲੱਗੀਆਂ ਨੇ, ਔਰੰਗੇ ਵਰਗਿਆਂ ਦੇ ਨਾਂ ਨਹੀਂ ਰਹੇ, ਠੀਕ ਆ। ਤੇ ਮਾਤਾ ਗੁਜਰ ਕੌਰ ਦੀਆਂ ਬਦਦੁਆਵਾਂ ਲੱਗੀਆਂ ਤੇ ਸਾਡੀਆਂ ਹੋਰ ਜਿਹੜੀਆਂ ਮਾਈ ਭਾਗੋ ਸੀ, ਜਿਹੜਾ ਸਾਡਾ ਸਿੱਖ ਕੌਮ ਨਾਲ ਹੋਇਆ, ਸਮੇਂ ਦੀਆਂ ਸਰਕਾਰਾਂ ਨੂੰ, ਜ਼ਾਲਮ ਸਰਕਾਰਾਂ ਨੂੰ ਬਦਦੁਆਵਾਂ ਦਿੰਦੇ ਰਹੇ ਨੇ ਲੋਕ, ਹੁਣ ਵੀ ਦਿੱਤੇ ਆ। ਹੁਣ ਵੀ ਭਗਵੰਤ ਮਾਨ ਦੇਖ ਲਈ ਤੇਰਾ ਹਾਲ ਕੀ ਹੋਣਾ। ਮੈਂ ਤਾਂ ਕਹਿਣਾ ਵੀ ਕੀੜੇ ਪੈਣਗੇ ਮਰੇਂਗੇ ਸੱਪ ਲੜ ਕੇ। ਲੋਕਾਂ ਨੂੰ ਜਿਹੜੇ ਧੋਖੇ ਦਿੱਤੇ ਆ ਪੰਜਾਬ ਸਰਕਾਰ ਦੇ ਲੋਕਾਂ, ਪੰਜਾਬ ਸਰਕਾਰ ਨੇ ਲੋਕਾਂ ਨੂੰ ਜਿਹੜੇ ਧੋਖੇ ਦਿੱਤੇ ਆ, ਆਉਣ ਵਾਲੇ ਸਮੇਂ ਮਨਜਿੰਦਰ ਇਹਨਾਂ ਨਾਲ ਹੋਵੇਗਾ ਕੀ ਦੇਖਿਓ। ਇਹਨਾਂ ਦੇ ਕਹੇ ਜੇ ਨਿਭਾਗੇ ਲੋਕ, ਤੁਸੀਂ ਉਹ ਦੱਸੋ, ਉਹ ਗਾਲ ਨਹੀਂ ਸੀ ਜਿਹੜੀ ਲਾਲਜੀਤ ਸਿੰਘ ਭੁੱਲਰ ਨੇ ਇੱਕ ਸਿਰਕੱਢ ਕੌਮ ਨੂੰ ਕਹੀ ਸੀ, ਸਿਰਕੱਢ ਜਿਹੜੀ ਰਾਮਗੜੀਆ ਕੌਮ ਹੈ ਉਹਨੂੰ ਜਿਹੜੀਆਂ ਗੱਲਾਂ ਕਹੀਆਂ ਸੀ, ਜਾਂ ਜਿਹੜੀ ਤੁਹਾਡਾ ਰਾਮਪੁਰੇ ਤੋਂ ਐਮਐਲਏ ਬਲਕਾਰ ਸਿੰਘ ਸਿੱਧੂ ਕੱਢ ਰਿਹਾ, ਉਹ ਗਾਲਾਂ ਨਹੀਂ ਸੀ? ਉਹ ਘਿਓ ਦੀਆਂ ਨਾਲਾਂ ਲੱਗੀਆਂ ਸਰਕਾਰ ਨੂੰ। ਸੋ ਜੇ ਉਹ ਗਾਲਾਂ ਸੀ ਤਾਂ ਇਹ ਗਾਲ ਉਹ ਗਾਲ ਤੋਂ ਬਹੁਤ ਵੱਡੀ ਹੈ। ਤੁਸੀਂ ਸਾਡੀਆਂ ਲੋਕਾਂ ਨੂੰ ਇਸ ਤਰ੍ਹਾਂ ਦੇ ਮੰਦਭਾਗੇ ਸ਼ਬਦ ਵਰਤ ਰਹੇ ਹੋ। ਤੁਸੀਂ ਕੈਬਨਿਟ ਮਿਨਿਸਟਰ ਹੋ ਕੇ ਲਾਲਜੀਤ ਸਿੰਘ ਭੁੱਲਰ ਹੁਣ ਕਹਿੰਦਾ ਮੈਂ ਅਸਤੀਫੇ ਦੇ ਕੇ ਆ ਕੇ ਦਿੱਲੀ ਕਿਸਾਨਾਂ ਨਾਲ ਬੈਠੂੰਗਾ। ਅਸਤੀਫਾ ਤਾਂ ਤੇਰਾ ਲੈ ਹੀ ਲਿਆ। ਜਿੱਦੇ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਦਾ ਨਿਰਾਦਰ ਕਰਦੇ ਸੀ, ਉਸੇ ਦਿਨ ਤੋਂ ਤੁਸੀਂ ਆਪਣਾ ਅਸਤੀਫਾ ਸਮਝ ਲਓ, ਉਸ ਦਿਨ ਤੋਂ ਤੁਹਾਡਾ ਕਾਊਂਟਡਾਊਨ ਸ਼ੁਰੂ ਹੋਇਆ। ਹੁਣ ਤੁਹਾਡਾ 1.5 ਸਾਲ ਰਹਿ ਗਿਆ, 1.5 ਸਾਲ ਬਾਅਦ ਤੁਹਾਡੀ ਜਿਹੜੀ ਅਰਥੀ 'ਚ ਅੰਤਮ ਕਿੱਲ ਅਸੀਂ ਠੋਕਾਂਗੇ। ਹੁਣ ਤਾਂ ਤੁਸੀਂ ਗਏ, ਹੁਣ ਤੁਸੀਂ ਇਹ ਆਉਣ ਵਾਲੇ ਸਮੇਂ 'ਚ ਬੜੀਆਂ ਚਾਲਾਂ ਚੱਲਣਗੇ, ਕਿਉਂਕਿ ਬੇਈਮਾਨੀ ਨਾਲ ਉੱਠੇ ਵੇ ਲੋਕ ਨੇ, ਬੇਈਮਾਨ ਅੰਦੋਲਨ 'ਚ ਉੱਠੇ ਵੇ ਲੋਕ ਨੇ। ਇਹ ਇੱਕ ਇਸ ਤਰ੍ਹਾਂ ਦੀਆਂ ਚਾਲਾਂ ਚੱਲਣਗੇ ਵੀ ਪੰਜਾਬ ਦਾ ਜਿਹੜਾ ਆਉਣ ਵਾਲਾ ਸਮੇਂ ਦਾ ਸਿਸਟਮ ਆ ਉਹਨੂੰ ਤਹਿਸ ਨਹਿਸ ਕਰਕੇ ਜਾਣਗੇ। ਸੋ ਇਹ ਤੋਂ ਸੁਚੇਤ ਰਹਿਣਾ ਪੈਣਾ ਪੰਜਾਬ ਦੇ ਲੋਕਾਂ ਨੂੰ। ਸੋ ਦੇਵੋ ਬਦਦੁਆਵਾਂ ਜਿਹੜੇ ਲੋਕਾਂ ਨਾਲ ਧੱਕੇ ਹੋਏ ਆ। ਅੱਜ ਮੈਂ ਇੱਥੇ 150-200 ਕਿਲੋਮੀਟਰ ਚੱਲ ਕੇ ਆਇਆ, ਮੇਰਾ ਕੀ ਹੱਕ ਬਣਦਾ ਸੀ ਇੱਥੇ ਆਉਣ ਦਾ? ਸੋ ਮੇਰੇ ਨਾਲ ਵੀ ਧੱਕੇ ਹੋਏ ਸੀ, ਜੋ ਮੇਰੇ ਤੇ 12 ਪਰਚੇ ਹੋਏ, ਜਦੋਂ ਆ ਕੇ ਘਰਾਂ 'ਚ ਸਾਡੇ ਰੇਡਾਂ ਪੈਂਦੀਆਂ ਸੀ ਤੇ ਮੇਰੀ ਮਾਤਾ ਬਦਦੁਆਵਾਂ ਨਹੀਂ ਦਿੰਦੀ ਹੋ। ਸੋ ਸਾਡੇ ਕੋਲੇ ਬਦਦੁਆਵਾਂ ਹੀ ਆ, ਕਿਸੇ ਕੋਲੇ ਗਾਲਾਂ ਨੇ। ਤੁਹਾਡੇ ਮੂੰਹ ਤੇ ਨਹੀਂ ਕੱਢ ਸਕਦੇ, ਤੁਹਾਡੀ ਪਿੱਠ ਪਿੱਛੇ ਹਰ ਇੱਕ ਬੰਦਾ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਅੱਜ ਗਾਲਾਂ ਕੱਢ ਰਿਹਾ।
ਪੁਲਿਸ ਕਦੇ, ਮਤਲਬ ਪਹਿਲਾਂ ਵੀ ਤੁਸੀਂ ਬੋਲੇ ਹੋਏ, ਪਰ ਪੁਲਿਸ ਨੇ ਕਦੇ ਅੱਜ ਤੱਕ ਗਾਲ ਨਹੀਂ ਕੱਢੀ ਕਿਸੇ ਨੂੰ।
ਮੈਂ ਤਾਂ ਕਹਿੰਦਾ ਵੀ ਉਹ ਗਾਲ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ। ਅਸੀਂ ਦੇਖਿਆ, ਇਹ ਹਰ ਜਗ੍ਹਾ ਦੇਖਿਆ, ਤੁਸੀਂ ਕ੍ਰਿਮੀਨਲ ਨੂੰ ਕਿਸੇ ਨੂੰ ਫੜਦੇ ਹੋ ਜਾਂ ਕੋਈ ਗੱਲ ਕਰਦੇ ਹੋ, ਤੁਸੀਂ ਗਾਲ ਤੋਂ ਬਿਨਾਂ ਅੱਜ ਤੱਕ ਗੱਲ ਹੀ ਨਹੀਂ ਕੀਤੀ। ਗਾਲ ਤੋਂ ਤੁਹਾਡੀ ਗੱਲ ਸ਼ੁਰੂ ਹੁੰਦੀ ਆ, ਗਾਲ ਤੇ ਤੁਹਾਡੀ ਗੱਲ ਖਤਮ ਹੁੰਦੀ ਹੈ। ਮੈਂ ਕਹਿੰਦਾ ਵੀ ਕੋਈ, ਮੈਂ ਸਾਰੇ ਆਫੀਸਰਾਂ ਤੇ ਇਲਜ਼ਾਮ ਨਹੀਂ ਲਾਉਂਦਾ, ਬੜੇ ਚੰਗੇ ਅਫਸਰ ਵੀ ਮੈਨੂੰ ਟੱਕਰੇ ਨੇ, ਪਰ ਬਹੁਤਾਤ ਚ ਗਾਲਾਂ ਕੱਢਦੇ ਨੇ।
ਗਾਲਾਂ ਤੋਂ ਬਗੈਰ ਤਾਂ ਆਮ ਲੋਕ ਨਾਲ ਗੱਲ ਹੀ ਨਹੀਂ ਕਰਦੇ। ਸੋ ਇਹ ਬੜਾ ਸਾਡੇ ਦੁਰਭਾਗ ਆ ਕਾਨੂੰਨ ਦੇ ਮਨਜਿੰਦਰ, ਸਾਡਾ ਨਾ ਇੱਕ ਇਹ ਸਮਾਨਤਾ ਦਾ ਅਧਿਕਾਰ ਸਾਨੂੰ ਇਹ ਕਾਨੂੰਨ ਕਹਿੰਦਾ, ਪਰ ਹਲੇ ਤੱਕ ਮਿਲਿਆ ਨਹੀਂ। ਸੋ ਅੱਜ ਕਰਨਲ ਸਾਹਿਬ ਵਾਸਤੇ ਇਹ ਫੌਜ ਬੈਠੀ ਆ ਸਾਰੀ ਧਰਨੇ ਤੇ, ਤੇ ਫੌਜ ਕਦੇ ਇਸ ਤਰ੍ਹਾਂ ਧਰਨੇ ਲਾਉਂਦੀ ਹੁੰਦੀ ਆ? ਮੈਂ ਤਾਂ ਨਹੀਂ ਦੇਖਿਆ ਫੌਜ ਨੇ ਕਦੇ ਇਸ ਤਰ੍ਹਾਂ ਧਰਨੇ ਲਾਏ ਨੇ। ਜੇ ਲਾਏ ਨੇ ਤਾਂ ਇਸ ਦਾ ਰਿਜ਼ਲਟ ਲੈ ਕੇ ਜਾਇਓ। ਜੇ ਲਾਇਆ ਧਰਨਾ ਤਾਂ ਆਉਣ ਵਾਲਾ ਜਿਹੜਾ ਜਿਹਦੇ ਖਿਲਾਫ ਤੁਸੀਂ ਬੈਠੇ ਹੋ, ਉਹ ਅੰਦਰ ਹੋਣੇ ਚਾਹੀਦੇ।
ਪੰਜਾਬ ਦੇ ਵਿੱਚ ਕਿਸਾਨ ਧਰਨੇ ਤੇ ਬੈਠੇ, ਚਲੋ ਡਾਂਗਾਂ ਚਲਾਈਆਂ, ਬੇਰੁਜ਼ਗਾਰ ਬੈਠੇ ਆ, ਡਾਂਗਾਂ ਚਲਾਈਆਂ, ਫੌਜ ਵੀ ਕੁੱਟੀ ਗਈ। ਪੰਜਾਬ 'ਚ ਕੋਈ ਵਰਗ ਅਜਿਹਾ ਰਿਹਾ ਜਿਹਦੇ ਕੁੱਟ ਨਾ ਪਈ ਹੋਵੇ?
ਪੰਜਾਬ 'ਚ ਕੋਈ ਐਸਾ ਵਰਗ ਹੀ ਹੈ ਨਹੀਂ ਜਿਹੜਾ ਇਹ ਸਰਕਾਰ ਨੇ ਨਾ ਕੁੱਟਿਆ ਹੋਵੇ। ਸੋ ਫਿਰ ਉਹ ਆਪਣੇ ਆਪਣੇ ਤਰੀਕੇ ਨਾਲ ਗਾਲਾਂ ਕੱਢਦੇ ਨੇ। ਉਹ ਹੁਣ ਗਾਲ ਜਦੋਂ ਕੱਢਣ ਲੱਗਦੇ ਨੇ, ਜਦੋਂ ਜੇ ਕਿਸੇ ਦੇ ਮੌਰਾਂ ਤੇ ਡਾਂਗ ਪੈਂਦੀ ਆ, ਉਹ ਫਿਰ ਗਾਲ ਆਪਦੇ ਤਰੀਕੇ ਨਾਲ ਕਰਦਾ, ਤੇਰੀ ਭੈਣ ਪੈਨਸਿਲ, ਤੇਰੀ ਮਾਂ ਮਾਚਿਸ। ਫਿਰ ਇਹ ਇਸ ਤਰ੍ਹਾਂ ਲੋਕ ਆਪਦੇ ਸ਼ਬਦ ਹੋਰ ਹੋਰ ਰੂਪ ਦੇ ਦਿੰਦੇ ਆ ਸ਼ਬਦ ਦਾ, ਠੀਕ ਆ। ਹੁਣ ਗਾਲ ਯਾਰ, ਜੇ ਗਾਲ ਕਿਉਂ ਅਸੀਂ ਕਿਸੇ ਨੂੰ ਕੱਢੀਏ, ਸਾਨੂੰ ਕਿਉਂ ਲੋੜ ਪਵੇ? ਜਦੋਂ ਤੋਂ ਸਾਡੇ ਤੇ ਤਸੱਦਦ ਹੁੰਦਾ ਨਾ, ਉਦੋਂ ਲੋਕ ਇਸ ਤਰ੍ਹਾਂ ਦੇ ਜਿਹੜੇ ਲਫ਼ਜ਼ ਮੂੰਹ ਤੇ ਲੈ ਕੇ ਆਉਂਦੇ ਨੇ। ਤੁਸੀਂ ਹਰ ਸਮੇਂ ਗਾਲਾਂ ਕੱਢੀਆਂ ਸਰਕਾਰੇ ਸਾਨੂੰ, ਸਾਡਾ ਜਿਹੜਾ ਤੁਹਾਡੇ ਤੇ ਉਮੀਦ ਸੀ ਉਸ ਦਾ ਤੁਸੀਂ ਤਾਰ-ਤਾਰ ਕਰਤਾ ਉਹ ਸਿਸਟਮ। ਹੁਣ ਲੋਕਾਂ ਪੱਲੇ ਗਾਲਾਂ ਤੇ ਬਦਦੁਆਵਾਂ ਰਹਿ ਗਈਆਂ, ਦੇਣਗੇ ਤੇ ਡਲਾ ਤੋਂ ਡਲਾ ਹੋਤਾ ਹੈ, ਇਹ ਚੱਲਣਾ ਚਾਹੀਦਾ। ਸਾਡਾ ਮੁੱਖ ਮੰਤਰੀ ਸਾਡਾ ਆਈਡਲ ਹੈ, ਕੁਛ ਕੁ ਤਾਂ ਗੱਲਾਂ ਉਹਦੀਆਂ ਸਾਨੂੰ ਮੰਨਣੀਆਂ ਪੈਣੀਆਂ। ਆਉਣ ਵਾਲੇ ਸਮੇਂ 'ਚ ਇਹ ਗੱਲਾਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਮੁੱਖ ਮੰਤਰੀ ਨੇ ਕਹੀਆਂ ਸੀ, ਡਲਾ ਤੋਂ ਡਲਾ ਹੋਤਾ, ਚੱਲਣੇ ਚਾਹੀਦੇ ਆ ਪਿੰਡਾਂ ਪਿੰਡਾਂ 'ਚ। ਤੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਵੀ ਇਹਨਾਂ ਦੇ ਐਮਐਲਏ ਪਿੰਡਾਂ 'ਚ ਨਹੀਂ ਬਣਨੇ ਚਾਹੀਦੇ, ਬਣਨ ਨਾ ਦਿਓ। ਤੁਹਾਡੇ ਸਮਾਗਮਾਂ ਤੇ ਇਹੋ ਜਿਹੇ ਐਮਐਲਏ ਆਉਣ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ। ਇਹਨਾਂ ਨੂੰ ਕੀ ਸੋਚ ਕੇ ਆਪਾਂ ਰਾਜਗੱਦੀਆਂ ਤੇ ਬਿਠਾਇਆ ਸੀ ਵੀ ਇਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਦਾ ਰਾਜ ਪੈਦਾ ਕਰਨਗੇ? ਸੋ ਮੈਂ ਬੇਨਤੀ ਕਰਦਾ ਵੀ ਇਹਨਾਂ ਨੂੰ ਪਿੰਡਾਂ 'ਚੋਂ ਨਾ ਬਣਨ ਦਿੱਤਾ ਜਾਵੇ। ਕਿਸਾਨ ਯੂਨੀਅਨਾਂ ਨੂੰ ਬੇਨਤੀ ਕਰਦਾ ਵੀ ਸਖਤੀ ਨਾਲ ਇਹ ਚੀਜ਼ ਲਾਗੂ ਕਰੋ। ਹੋਰ ਤਾਂ ਆਪਣੇ ਕੁਝ ਕੋਲੇ ਕੋਈ ਰਿਹਾ ਨਹੀਂ। ਇਹ ਨਕਾਰਾ ਲੋਕ ਪਿੰਡਾਂ 'ਚ ਬਣਨੇ ਨਹੀਂ ਚਾਹੀਦੇ ਆਉਣ ਵਾਲੇ ਸਮੇਂ 'ਚ।
ਬਹੁਤ ਬਹੁਤ ਧੰਨਵਾਦ।
ਧੰਨਵਾਦ, thank you.